ਕਾਹਨੂੰ ਵੀਰਾ ਸਾਲ ਵੇ 84 ਵਾਲਾ ਆਇਆ। ਤੋਪਾਂ ਨਾਲ ਗੁਰੂ ਦਰਬਾਰ ਨੂੰ ਉਡਾਇਆ। ਕਾਹਨੂੰ ਵੀਰਾ ਸਾਲ ਵੇ 84 ਵਾਲਾ ਆਇਆ।
ਤੋਪਾਂ ਨਾਲ ਗੁਰੂ ਦਰਬਾਰ ਨੂੰ ਉਡਾਇਆ।
ਅੱਲੇ ਅੱਲੇ ਜ਼ਖਮਾਂ ਤੇ ਹੋਰ ਲੂਣ ਪਾਤਾ, ਅੱਲੇ ਅੱਲੇ ਜ਼ਖਮਾਂ ਤੇ ਹੋਰ ਲੂਣ ਪਾਤਾ। ਸਕਦੀ ਸੀ ਜਿੰਦ ਨਾ ਸਹਾਰ ਵੀਰ ਵੇ। ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ। ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ। ਕਾਹਨੂੰ ਵੀਰਾ ਸਾਲ ਵੇ 84 ਵਾਲਾ ਆਇਆ। ਇੰਦਰਾ ਨਿਖੱਫਣੀ ਕਰਾਉਂਦੀ ਨਾ ਜੇ ਅਟੈਕ, ਕਿਹੜੀ ਗੱਲ ਤੋਂ ਸਿੰਘਾ ਸੀ ਉਹਨੂੰ ਮਾਰਨਾ।
ਭਰਦੀ ਨਾ ਰੁੱਗ ਸਾਡੇ ਕਾਲਜੇ ਚੋਂ, ਆਂਦਰਾਂ ਦਾ ਸ਼ੇਰ ਉਹਦਾ ਕਰਦੇ ਸ਼ਿਕਾਰ ਨਾ।
ਇੰਦਰਾ ਨਿਖੱਫਣੀ ਕਰਾਉਂਦੀ ਨਾ ਜੇ ਅਟੈਕ, ਕਿਹੜੀ ਗੱਲ ਤੋਂ ਸੀ ਸਿੰਘਾ ਉਹਨੂੰ ਮਾਰਨਾ।
ਭਰਦੀ ਨਾ ਰੁੱਗ ਸਾਡੇ ਕਾਲਜੇ ਚੋਂ, ਆਂਦਰਾਂ ਦਾ ਸ਼ੇਰ ਉਹਦਾ ਕਰਦੇ ਸ਼ਿਕਾਰ ਨਾ।
ਦਿੱਤੀ ਜੇ ਸਜ਼ਾ ਤੇ ਸਾਡਾ ਹੋ ਗਿਆ ਹਸ਼ਰ ਇਹ। ਦਿੱਤੀ ਜੇ ਸਜ਼ਾ ਤੇ ਸਾਡਾ
ਹੋ ਗਿਆ ਹਸ਼ਰ ਇਹ।
ਦਿੱਤੀ ਜੇ ਸਜ਼ਾ
ਤੇ ਸਾਡਾ ਹੋ ਗਿਆ ਹਸ਼ਰ ਇਹ। ਮੰਨਦੇ ਗੁਨਾਹ ਨਾ ਮਕਾਰ ਵੀਰ ਵੇ। ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ। ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ।
ਕਾਹਨੂੰ ਵੀਰਾ ਸਾਲ ਵੇ 84 ਵਾਲਾ ਆਇਆ।
ਕਾਬਲੇ ਤਾਰੀਫ ਮੇਰੇ ਪੁੱਤਰਾਂ ਦੀ ਜੋੜੀ, ਨੂੰਹਾਂ ਵੀ ਨਹੀਂ ਸੀ ਕੁਝ ਘੱਟ ਵੇ।
ਚਮਨ ਬਗੀਚਾ ਮੇਰਾ ਮਹਿਕਦਾ ਜੋ ਜ਼ਾਲਮਾਂ ਨੇ ਦਿੱਤਾ ਜਮਾ ਮੁੱਢ ਵਿੱਚੋਂ ਪੱਟ ਵੇ।
ਕਾਬਲੇ ਤਾਰੀਫ ਮੇਰੇ ਪੁੱਤਰਾਂ ਦੀ ਜੋੜੀ, ਨੂੰਹਾਂ ਵੀ ਨਹੀਂ ਸੀ ਕਿਤੋਂ ਘੱਟ ਵੇ।
ਚਮਨ ਬਗੀਚਾ ਮੇਰਾ ਮਹਿਕਦਾ ਜੋ ਜ਼ਾਲਮਾਂ ਨੇ ਦਿੱਤਾ ਜਮਾ ਮੁੱਢ ਵਿੱਚੋਂ ਪੱਟ ਵੇ।
ਤੋਹਫੇ ਦੇਣ ਗਿਆ ਨੌਕਰਾਂ ਨੂੰ ਕਾਰਖਾਨੇ, ਤੋਹਫੇ ਦੇਣ ਗਿਆ
ਨੌਕਰਾਂ ਨੂੰ ਕਾਰਖਾਨੇ, ਤੋਹਫੇ ਦੇਣ ਗਿਆ ਨੌਕਰਾਂ ਨੂੰ ਕਾਰਖਾਨੇ, ਮੁੜਿਆ ਨੀ ਘਰ ਸਰਦਾਰ ਵੀਰ ਵੇ। ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ। ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ। ਕਾਹਨੂੰ ਵੀਰਾ ਸਾਲ ਵੇ 84 ਵਾਲਾ ਆਇਆ।
ਨਿੱਕੇ ਨਿੱਕੇ ਪੋਤਰੇ, ਪੋਤਰੇ ਲਾਡਲੇ ਗੋਦੀ 'ਚ ਬੈਠੇ, ਜ਼ਾਲਮਾਂ ਨੇ ਆਣ, ਜ਼ਾਲਮਾਂ ਨੇ ਆਣ ਮੈਥੋਂ ਖੋਹੇ ਵੇ। ਕੀਆ ਕਸੂਰ, ਕੀਆ ਏ ਕਸੂਰ ਸਾਡਾ ਪੁੱਛਦੀ ਰਹੀ ਮੈਂ ਉਹਨਾਂ ਬਿਨਾਂ, ਉਹਨਾਂ ਬਿਨਾਂ ਦਸੇ ਤੇਗਾਂ 'ਚ ਪਰੋਏ ਵੇ।
ਰੋਇਆ ਰੁੱਖ ਕੁਹਾੜੇ ਵਿੱਚ ਵੇਖ ਦੱਸਦਾ, ਟੱਕ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ। ਬੁਲਬੁਲ ਰੋ ਪਈ, ਬੁਲਬੁਲ ਰੋ ਪਈ, ਮਾਲੀ ਹੱਥ ਵੇਖ ਸੂਈ। ਤੇ ਛੇਕ ਫੁੱਲਾਂ ਚ ਪਾਇਆ ਤਾਂ ਆਪਣੇ ਨੇ। ਹੋ ਮੁਰਦਾ ਰੋ ਪਿਆ, ਮੁਰਦਾ, ਹੋ ਮੁਰਦਾ ਰੋ ਪਿਆ, ਦਗੇ ਦੀ ਵੇਖ ਦੁਨੀਆ, ਤੇ ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਹੋ ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ।
ਨਿੱਕੇ ਨਿੱਕੇ ਪੋਤਰੇ ਸੀ ਲਾਡਲੇ ਗੋਦੀ 'ਚ ਬੈਠੇ, ਜ਼ਾਲਮਾਂ ਨੇ ਆਣ ਮੈਥੋਂ ਖੋਹੇ ਵੇ।
ਕੀ ਆ ਕਸੂਰ ਸਾਡੀ ਪੁੱਛਦੀ ਰਹੀ ਮੈਂ ਉਹਨਾਂ, ਬਿਨਾਂ ਦੱਸੇ ਦੇਗਾਂ 'ਚ ਪਰੋਏ ਵੇ।
ਪੋਤਰੀ ਨੂੰਹਾਂ ਦੇ ਨਾਲ ਕੀਤਾ ਜੋ ਸਲੂਕ ਉਹਨਾਂ। ਪੋਤਰੀ ਨੂੰਹਾਂ ਦੇ ਨਾਲ
ਕੀਤਾ ਜੋ ਸਲੂਕ ਉਹਨਾਂ, ਨਾਲ ਕੀਤਾ ਜੋ ਸਲੂਕ ਉਹਨਾਂ, ਆਉਂਦਾ ਹੈ ਕਲੇਜਾ ਮੇਰਾ ਬਾਹਰ ਵੀਰ ਵੇ।
ਪੋਤਰੀ ਨੂੰਹਾਂ ਦੇ
ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ। ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ। ਕਾਹਨੂੰ ਵੀਰਾ ਸਾਲ ਵੇ 84 ਵਾਲਾ ਆਇਆ।
ਇੱਜ਼ਤਾਂ ਬਚਾਉਂਦਾ, ਇੱਜ਼ਤਾਂ ਬਚਾਉਂਦਾ ਰਿਹਾ ਜਿਨ੍ਹਾਂ ਦੀਆਂ ਖਾਲਸਾ, ਖਾਲਸੇ ਦਾ, ਖਾਲਸੇ ਦਾ ਵੈਰੀ ਅੱਜ ਹੋ ਗਿਆ। ਹਾਲੇ ਤੱਕ ਸਰੀਰਾਂ ਚੋਂ ਸੇਕ ਨਿਕਲੇ, ਤੇ ਜਿਨ੍ਹਾਂ ਜਿਨ੍ਹਾਂ 84 ਦੀ ਅੱਗ ਸੇਕੀ, ਉਹਨਾਂ ਅੱਖਾਂ ਨੂੰ ਨੀਂਦ ਦੱਸੋ ਆਏ ਕਿੱਦਾਂ। ਤੇ ਜਿਨ੍ਹਾਂ ਭੈਣਾਂ ਦੀ ਲੁੱਟ ਦੀ ਪੱਤ ਵੇਖੀ, ਕਈਆਂ ਸਾਲਾਂ ਤੋਂ, ਕਈਆਂ ਸਾਲਾਂ ਤੋਂ ਵਾਰਸ ਵੀ ਭਟਕ ਰਹੇ ਨੇ, ਤੇ ਨੇਤੇ ਲਾਸ਼ਾਂ ਦੀ ਅੱਜ ਵੀ ਕਰਨ ਖੇਤੀ। ਕਈ ਆਪਣੇ ਆਖਦੇ ਭੁੱਲ ਜਾਵੋ, ਤੇ ਜਿਨ੍ਹਾਂ ਦਿੱਲੀ ਨੂੰ ਆਪਣੀ ਜ਼ਮੀਰ ਵੇਚੀ, ਤੇ ਜਿਨ੍ਹਾਂ ਦਿੱਲੀ ਨੂੰ ਆਪਣੀ ਜ਼ਮੀਰ ਵੇਚੀ।
ਹੋ ਇੱਜ਼ਤਾਂ ਬਚਾਉਂਦਾ, ਹੋ।
ਇੱਜ਼ਤਾਂ ਬਚਾਉਂਦਾ ਰਿਹਾ ਜਿਨ੍ਹਾਂ ਦੀਆਂ ਖਾਲਸਾ, ਖਾਲਸੇ ਦਾ ਵੈਰੀ ਅੱਜ ਹੋ ਗਿਆ।
ਕੀਤਾ ਸ਼ੁਕਰਾਨਾ ਜੋ 84 ਵਿੱਚ ਇਹਨਾਂ ਤੱਕ ਦਰਗਾਹਪੁਰੀ ਦਾ ਦਿਲ ਰੋ ਪਿਆ।
ਇੱਜ਼ਤ ਬਚਾਉਂਦਾ ਰਿਹਾ ਜਿਨ੍ਹਾਂ ਦੀਆਂ ਖਾਲਸਾ, ਖਾਲਸੇ ਦਾ ਵੈਰੀ ਅੱਜ ਹੋ ਗਿਆ।
ਕੀਤਾ ਸ਼ੁਕਰਾਨਾ ਜੋ 84 ਵਿੱਚ ਇਹਨਾਂ ਤੱਕ ਦਰਗਾਹਪੁਰੀ ਦਾ ਦਿਲ ਰੋ ਪਿਆ।
ਰਹਿਣਗੇ ਤਸੀਹੇ ਸਾਨੂੰ ਓਨਾ ਚਿਰ ਦਿੰਦੇ। ਰਹਿਣਗੇ ਤਸੀਹੇ ਸਾਨੂੰ
ਓਨਾ ਚਿਰ ਦਿੰਦੇ।
ਰਹਿਣਗੇ
ਤਸੀਹੇ ਸਾਨੂੰ ਓਨਾ ਚਿਰ ਦਿੰਦੇ, ਜਿੰਨਾ ਚਿਰ ਕੌਮ 'ਚ ਗੱਦਾਰ ਵੀਰ ਵੇ। ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ। ਦਿੱਲੀ ਦੇ ਦਰਿੰਦਿਆਂ ਨੇ ਕੀਤਾ ਬੜਾ ਕਹਿਰ ਮੇਰਾ, ਮਾਰ ਦਿੱਤਾ ਸਾਰਾ ਪਰਿਵਾਰ ਵੀਰ ਵੇ।
ਮਾਰ ਦਿੱਤਾ
ਸਾਰਾ ਪਰਿਵਾਰ ਵੀਰ ਵੇ।
ਮਾਰ ਦਿੱਤਾ
ਸਾਰਾ ਪਰਿਵਾਰ ਵੀਰ ਵੇ।
ਕਾਹਨੂੰ ਵੀਰਾ ਸਾਲ ਵੇ
84 ਵਾਲਾ ਆਇਆ।
ਹੋ।
ਇਸ ਕਵਿਤਾ ਦੇ ਵਿੱਚ ਇੱਕ ਦਾਸਤਾਨ ਆਈ ਹੈ। ਇੱਕ ਸਿੱਖ ਆਪਣੇ ਜਿਹੜੀ ਉਹਦੀ ਫੈਕਟਰੀ ਸੀ, ਉਹਦੇ ਵਿੱਚ ਜਿਹੜੇ ਕੰਮ ਕਰਦੇ ਲੋਕ ਸਨ ਉਸ ਵਕਤ, ਉਹਨਾਂ ਨੂੰ ਉਹ ਤੋਹਫੇ ਦੇਣ ਵਾਸਤੇ ਉਸ ਫੈਕਟਰੀ ਵਿੱਚ ਜਾਂਦਾ ਹੈ। 18 ਬੰਦੇ ਉਸ ਫੈਕਟਰੀ ਦੇ ਵਿੱਚੋਂ ਕੱਢ ਕੱਢ ਕੇ ਉਹਨਾਂ ਨੇ ਦਿਨ ਦਿਹਾੜੇ ਉਹਨਾਂ ਨੂੰ ਮਾਰ ਦਿੱਤਾ ਤੇ ਸ਼ਹੀਦ ਕਰ ਦਿੱਤਾ। ਪਰਿਵਾਰ ਦੀਆਂ ਧੀਆਂ ਭੈਣਾਂ ਜਿਹੜੀਆਂ ਉਹ ਬਜ਼ੁਰਗ ਦੀਆਂ ਪੋਤਰੀਆਂ ਸੀ, ਸ਼ਰੇ ਬਾਜ਼ਾਰ ਸਾਹਮਣੇ ਅੱਖਾਂ ਦੇ ਉਹਨਾਂ ਦੇ ਕੱਪੜੇ ਉਤਾਰ ਕੇ ਉਹਨਾਂ ਦੇ ਨਾਲ ਬਲਾਤਕਾਰ ਕੀਤੇ ਗਏ, ਟਾਇਰ ਪਾ ਕੇ ਸਾੜਿਆ ਗਿਆ। ਇਤਿਹਾਸ ਇਹ ਗੱਲ ਕਹਿੰਦਾ ਕਿ ਉਹਨਾਂ ਭੈਣਾਂ ਦੀਆਂ ਛਾਤੀਆਂ ਵੱਢ ਦਿੱਤੀਆਂ ਗਈਆਂ ਨਾਲ। ਉਸ ਵਕਤ ਦੇ